ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਜਿਹੜਾ ਹੈ ਉਹ ਕੱਟਿਆ ਜਾ ਰਿਹਾ ਹੈ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਮੇਰੇ ਨਾਲ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ ਦੇ ਦਰ ਤੇ ਇੰਨੀਆਂ ਜਿਹੜੀਆਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀ ਭਰਦੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤਾਂ ਗ੍ਰੇਟ ਟੀਵੀ ਵਾਲਿਆਂ ਦਾ ਵੀ ਧੰਨਵਾਦ ਕਰਦਾ, ਜੋ ਹਰ ਐਤਵਾਰ ਆ ਕੇ ਇੱਥੇ ਸੰਗਤਾਂ ਦੇ ਉਤਸ਼ਾਹ ਵੇਖਦੇ ਨੇ ਤੇ ਇਹਦਾ ਪ੍ਰਚਾਰ ਵੀ ਕਰਦੇ ਨੇ। ਇਹਦੇ ਨਾਲ ਬਹੁਤ ਵਧੀਆ ਪ੍ਰਚਾਰ ਹੋ ਰਿਹਾ। ਦੂਜੀ ਗੱਲ ਮੈਂ ਕਹਾਂਗਾ ਜੀ, ਵੇਖੋ ਜੀ, ਹਰ ਐਤਵਾਰ ਇਹ ਡੇਢ ਸਾਲ ਤੋਂ ਅਸੀਂ ਵੇਖ ਰਹੇ ਹਾਂ ਸੰਗਤ ਜਿਹੜੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਬਾਬਾ ਜੀ ਨਾਲ ਪਿਆਰ ਹੈ ਸੰਗਤ ਦਾ ਤੇ ਇੱਥੇ ਲੋਕਾਂ ਦੇ ਆਉਂਦਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਪਈਆਂ। ਅਸੀਂ ਇੱਥੇ ਸੇਵਾ ਵੀ ਕਰਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਸੀਂ ਵੇਖਦੇ ਹਾਂ ਸੰਗਤ ਬਾਹਰੋਂ, ਅਮਰੀਕਾ ਚੋਂ, ਇੰਗਲੈਂਡ ਚੋਂ, ਇੰਡੀਆ ਦੇ ਹਰ ਕੋਨੇ ਚੋਂ ਆ ਰਹੇ ਆ ਇੱਥੇ। ਰਾਤ ਦੇ ਆਏ ਹੁੰਦੇ ਆ ਤੇ ਸਵੇਰ ਸ਼ਾਮ ਤੱਕ ਆ ਕੇ ਸੇਵਾ ਕਰਦੇ ਆ। ਕਿਉਂ? ਕਿਉਂਕਿ ਇੱਥੇ ਬਾਬਾ ਦੀਪ ਸਿੰਘ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਆ। ਹਰ ਮੰਗੀ ਮੁਰਾਦ ਪੂਰੀ ਹੁੰਦੀ ਪਈ ਹੈ ਇੱਥੇ।
ਕੀ ਮੈਸੇਜ ਦੇਣਾ ਚਾਹੋਗੇ ਹੋਰ ਸੰਗਤਾਂ ਨੂੰ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਖਾਸ ਕਰਕੇ ਨੌਜਵਾਨਾਂ ਨੂੰ, ਸਾਡੇ ਨੌਜਵਾਨ ਜਿਹੜੇ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ 'ਚ ਧੱਸੇ ਜਾ ਰਹੇ ਆ, ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਉਹ ਵੀ ਇੱਥੇ ਆਉਣ ਤੇ ਮਹਾਰਾਜ ਕਿਰਪਾ, ਕਿਉਂਕਿ ਉਹ ਵੀ ਛੱਡਣਾ ਚਾਹੁੰਦੇ, ਮੈਨੂੰ ਪਤਾ ਕਿਉਂ ਵੀ ਫਸੇ ਹੋਏ ਨੇ, ਮਜਬੂਰੀ 'ਚ ਨੇ। ਸਾਨੂੰ ਉਹਨਾਂ ਦਾ ਹਮਦਰਦ ਬਣਨਾ ਪੈਣਾ, ਉਹਨਾਂ ਨੂੰ ਤਾਂ ਬਾਂਹ ਫੜ ਕੇ ਲਿਆਉਣਾ ਪੈਣਾ। ਮੈਂ ਤਾਂ ਕਹਿੰਦਾ ਹਰ ਪਿੰਡ 'ਚ ਜਿਹੜੇ ਪਿੰਡਾਂ ਤੋਂ ਮੁੰਡੇ ਆਉਂਦੇ ਪਏ ਨੇ, ਸੰਗਤ ਆਉਂਦੀ, ਉਹਨਾਂ ਨੂੰ ਕਹਾਂਗਾ ਉਹਨਾਂ 'ਚੋਂ ਦੋ ਚਾਰ ਬੰਦੇ ਹੀ ਤੁਸੀਂ ਲੈ ਕੇ ਆਓ ਇੱਥੇ, ਸ- ਗੁਰੂ ਘਰ ਨਾਲ ਜੋੜੋ, ਆਪ ਉਹਨਾਂ ਦਾ ਮਨ ਬਦਲੇਗਾ। ਇਹ ਮੇਰਾ ਪੂਰਾ ਵਿਸ਼ਵਾਸ ਹੈ ਕਿ ਉਹਨਾਂ ਦਾ ਮਨ ਬਦਲੇਗਾ ਤੇ ਬਦਲੇਗਾ ਹੀ। ਅਸੀਂ ਇਹ ਮੈਂ ਤਾਂ ਇਹ ਟੀਚਾ ਲੈ ਕੇ ਚੱਲਿਆ ਵੀ ਇਸ ਸਮਾਜ ਚੋਂ ਇਹ ਨਸ਼ੇ ਦੀ ਜਿਹੜੀ ਹੜ੍ਹ ਆਇਆ ਹੋਇਆ, ਇਸ ਨੂੰ ਖਤਮ ਕਰਨਾ ਚਾਹੀਦਾ। ਤੇ ਉਹ ਵੀ ਕਿੱਸਾ ਖਤਮ ਹੋਣਾ ਗੁਰੂ ਘਰ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਖਤਮ ਹੋਣਾ। ਇਹ ਬਾਣੀ 'ਚ ਇੰਨੀ ਸ਼ਕਤੀ ਹੈਗੀ ਆ ਵੀ ਇਸ ਨਸ਼ਾ ਦਲਦਲ ਚੋਂ ਨੌਜਵਾਨ ਨੂੰ, ਪੀੜ੍ਹੀਆਂ ਨੂੰ ਕੱਢ ਸਕਦੀ ਹੈ।
ਸੋ ਬਾਬਾ ਜੀ ਵੱਲੋਂ ਮੈਸੇਜ ਦਿੱਤਾ ਗਿਆ ਹੈ ਕਿ ਨੌਜਵਾਨਾਂ ਨੂੰ ਜਿਹੜਾ ਹੈ ਨਸ਼ੇ ਦੇ ਜਿਹੜੀ ਅੱਜ ਕੱਲ੍ਹ ਲੱਤ ਲੱਗੀ ਹੈ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਬਾਬਾ ਜੀ ਦੇ ਲੜ ਲੱਗਣਾ ਚਾਹੀਦਾ। ਹੋਰ ਵੀ ਸਾਡੇ ਨਾਲ ਸੰਗਤ ਮੌਜੂਦ ਹੈ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਲੁਧਿਆਣੇ ਤੋਂ ਆਇਆ।
ਤੇ ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਹਫਤੇ ਆਉਣਾ ਜੀ।
ਕੀ ਮੈਸੇਜ ਦੇਣਾ ਚਾਹੋਗੇ? ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਜਿਹੜੀਆਂ ਇੱਥੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੀਆਂ ਨੇ।
ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸ਼ਰਧਾ ਨਾਲ ਆਓ, ਇੱਥੇ ਝੋਲੀਆਂ ਭਰਦੀਆਂ, ਇੱਥੇ ਝੋਲੀਆਂ ਭਰਦੀਆਂ ਭਰਦੀਆਂ ਨੇ। ਸ਼ਰਧਾ ਨਾਲ ਆਓ ਤੁਸੀਂ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਬਾਬਾ ਦੀਪ ਸਿੰਘ ਜੀ ਝੋਲੀਆਂ ਭਰਨ ਵਾਸਤੇ ਬੈਠੇ ਨੇ, ਹਾਜ਼ਰ ਨਾਜ਼ਰ ਨੇ ਬਾਬਾ ਦੀਪ ਸਿੰਘ ਜੀ। ਸਾਰੀ ਸੰਗਤ ਮਨੋਂ ਹੋ ਕੇ ਆਉਣ।
ਸੰਗਤਾਂ ਦੀਆਂ ਮੁਰਾਦਾਂ ਇੱਥੇ ਬਹੁਤ ਸਾਰੀਆਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਹਰ ਸੰਗਤ ਦੀ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੇ ਜੀ। ਕੋਈ ਵੀ ਆਵੇ, ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਉਤਸ਼ਾਹਪੂਰਵਕ ਹਾਜ਼ਰੀ ਭਰਦੀਆਂ ਨੇ। ਅਥਾਹ ਸ਼ਰਧਾ ਜਿਹੜੀ ਸੰਗਤਾਂ ਦੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਮੇਰੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਕਿ ਉਹ ਇੱਥੇ, ਵੀਰ ਜੀ, ਸੋ ਕੁਝ ਸੰਗਤਾਂ ਨੇ ਜਿਹੜੀਆਂ ਨੇ ਜਾਣ ਵਿੱਚ ਵਿਅਸਤ ਨੇ। ਆਓ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਆ। ਸੰਗਤ ਜਿਹੜੀ ਹੈ ਉਹ ਪਾਠ ਕਰ ਰਹੀ ਹੈ, ਸੇਵਾ ਕਰ ਰਹੀ ਹੈ, ਕੀਰਤਨ ਕਰ ਰਹੀ ਹੈ, ਬਾਬਾ ਜੀ ਦੀ ਜਿਹੜੇ ਚੁਪਹਿਰਾ ਸਾਹਿਬ ਹੈ ਉਹਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸੇਵਾ ਰੂਪੀ ਸੰਗਤ ਤੁਸੀਂ ਦੇਖ ਸਕਦੇ ਹੋ, ਸੰਗਤ ਵੱਲੋਂ ਜਿਹੜੀ ਪੱਖੇ ਝੱਲਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਆਓ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਹੁਮ ਹੁਮਾ ਕੇ ਦੂਰੋਂ ਦੂਰੋਂ ਜਿਹੜੀਆਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਹਰ ਪਾਸੇ ਜਿਹੜਾ ਸੰਗਤਾਂ ਦਾ ਹੜ੍ਹ ਮੌਜੂਦ ਹੈ। ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਅਥਾਹ ਸ਼ਰਧਾ ਜਿਹੜੀ ਹੈ ਉਹ ਇੱਥੇ ਤੁਸੀਂ ਦੇਖ ਸਕਦੇ ਹੋ। ਹੋਰ ਵੀ ਗੱਲਬਾਤ ਕਰਦੇ ਆ ਮੇਰੇ ਨਾਲ ਵੀਰ ਜੀ। ਹਾਂਜੀ ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਮਹਿਤਾ ਚੌਕ ਤੋਂ ਜੀ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਉਂਦੇ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ, ਜਿੱਦਾਂ ਤੁਸੀਂ ਦੇਖਦੇ ਹੋ ਕਿ ਹਰ ਐਤਵਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਹਾਜ਼ਰੀ ਭਰਦੀਆਂ ਨੇ?
ਵੀ ਹਰ ਐਤਵਾਰ ਇੱਥੇ ਵੱਧ ਤੋਂ ਵੱਧ ਸੰਗਤ ਜਿਹੜੀ ਇੱਥੇ ਪਹੁੰਚਦੀ ਆ ਲੱਖਾਂ ਦੀ ਕਤਾਰ ਦੇ ਵਿੱਚ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਸੰਗਤ ਇੱਥੇ ਲੱਖਾਂ ਦੀ ਕਤਾਰ ਦੇ ਵਿੱਚ ਹਰ ਵਾਰੀ ਪਹੁੰਚਦੀ ਹੈ। ਅਸੀਂ ਹਰ ਐਤਵਾਰ ਵੇਖਦੇ ਹਾਂ, ਬਾਰਿਸ਼ ਦਾ ਮੌਸਮ ਹੋਵੇ, ਚਾਹੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੋਵੇ, ਚਾਹੇ ਪਿੱਛੇ ਗਰਮੀ ਇੰਨੀ ਜ਼ਿਆਦਾ ਰਹੀ ਹੈ ਪੰਤਾਲੀ ਡਿਗਰੀ ਹੋਵੇ, ਤਾਂ ਵੀ ਸੰਗਤ ਇੱਥੇ ਬਹੁਤ ਹੀ ਤਾਦਾਦ ਦੇ ਵਿੱਚ ਪਹੁੰਚਦੀ ਹੈ ਤੇ ਗੁਰੂ ਘਰ ਤੋਂ ਆ ਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੀ ਹੈ।
ਕਿੰਨੀਆਂ ਤੁਹਾਡੀਆਂ ਕੋਈ ਮੁਰਾਦ ਪੂਰੀ ਹੋਈ ਹੈ ਤੇ ਬਾਬਾ ਜੀ ਦੇ ਦਰ ਤੇ?
ਦੇਖੋ ਜੀ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸੇ ਦੀ ਅਰਦਾਸ, ਠੀਕ ਹੈ, ਬਹੁਤ ਕੁਝ ਦਿੱਤਾ ਵਾਹਿਗੁਰੂ ਨੇ, ਠੀਕ ਹੈ। ਤੇ ਮੈਂ ਇਸ ਘਰ ਦੇ ਵਿੱਚ ਕੁਝ ਮੰਗਣ ਨਹੀਂ ਆਉਂਦਾ, ਸਿਰਫ ਹਰ ਐਤਵਾਰ ਸੇਵਾ ਕਰਨ ਵਾਸਤੇ ਆਉਂਦਾ ਤੇ ਵਾਹਿਗੁਰੂ ਆਪ ਹੀ ਬਹੁਤ ਕੁਝ ਦੇਈ ਜਾ ਰਿਹਾ।
ਹੋਰ ਕੀ ਕਹਿਣਾ ਚਾਹੋ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋ?
ਨੌਜਵਾਨ ਪੀੜ੍ਹੀ ਨੂੰ ਮੇਰਾ ਆਹੀ ਮੈਸੇਜ ਹੈ ਵੀ ਆਪਣਾ ਨਸ਼ਿਆਂ ਤੋਂ ਦੂਰ ਰਹੋ ਤੇ ਜਿੰਨਾ ਵੀ ਹੋ ਸਕਦਾ ਗੁਰੂ ਘਰ ਨਾਲ ਜੁੜੋ, ਤੇ ਜਿਹੜਾ ਨਸ਼ਿਆਂ ਵੱਲ ਜਾਂ ਆਪਾਂ ਹੋਰ ਟਾਈਮ ਵੇਸਟ ਕਰਦੇ ਹਾਂ, ਵੀਕਐਂਡ 'ਤੇ ਘੁੰਮਣ ਜਾਂਦੇ ਹਾਂ, ਸਿਨੇਮਾ ਘਰ ਜਾਂਦੇ ਹਾਂ, ਹੋਰ ਕਿਤੇ ਜਾਂਦੇ ਹਾਂ, ਉਸ ਤੋਂ ਚੰਗਾ ਆਪਾਂ ਗੁਰੂ ਘਰ ਟਾਈਮ ਦੇਈਏ, ਬਹੁਤ ਕੁਝ ਗੁਰੂ ਦਿੰਦਾ ਆਪਾਂ ਨੂੰ।
ਸੋ ਸੰਗਤਾਂ ਜਿਹੜੀਆਂ ਇੱਥੇ ਲਗਾਤਾਰ ਹਰ ਐਤਵਾਰ ਜਾਂ ਹਰ ਰੋਜ਼ ਸੇਵਾ ਕਰਦੀਆਂ ਨੇ, ਉਹਨਾਂ ਵੱਲੋਂ ਵੀ ਇਹੀ ਮੈਸੇਜ ਦਿੱਤਾ ਜਾ ਰਿਹਾ ਕਿ ਗੁਰੂ ਦੇ ਲੜ ਲੱਗੋ, ਗੁਰੂ ਦੇ ਜਿਹੜੇ ਸ- ਆਪਣਾ ਸਮਾਂ ਹੈ ਗੁਰੂ ਦੇ ਲੜ ਲਾ ਕੇ ਉਹ ਬਤੀਤ ਕਰੋ। ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਨੇ, ਤਾਂ ਜਿਹੜੀਆਂ ਸੰਗਤਾਂ ਪਾਠ ਕਰ ਰਹੀਆਂ ਨੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਗਰਮੀ ਨਾ ਲੱਗੇ, ਉਹਨਾਂ ਲਈ ਪੱਖੇ ਝੱਲਣ ਦੀ ਜਿਹੜੀ ਸੇਵਾ ਵੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਹਰ ਐਤਵਾਰ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ। ਮੈਂ ਸੁਖਜੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV Amritsar.